ਸੋਹਣਾ ਫੁੱਲ ਗੁਲਾਬੀ ਏ, ਸੋਹਣਾ ਫੁੱਲ ਕੋਈ ਗੁਲਾਬੀ ਏ, ਯਾਰਾ ਸ਼ਾਲਾ ਵਸਦਾ ਰਵੇ ਜਿੱਥੇ ਜਿੱਥੇ ਵੀ ਪੰਜਾਬੀ ਏ।
ਅੱਜ ਬੱਚੇ ਡਿਪਰੈਸ਼ਨ 'ਚ ਇਸੇ ਕਰਕੇ ਜਾ ਰਹੇ ਨੇ ਕਿਉਂਕਿ ਉਹ ਪਰਿਵਾਰ 'ਚ ਬਹਿੰਦੇ ਨਹੀਂ ਹੈਗੇ। ਜਿਵੇਂ ਹੁਣ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਬੱਚੇ ਨੇ ਗਲਤੀ ਕੀਤੀ ਆ ਤਾਂ ਪਰਿਵਾਰ ਸਾਰਾ ਨਾਲ ਸੀ ਨਾ, ਉਹਨੂੰ ਬਚਾ ਵੀ ਲਿਆ ਤੇ ਉਹਨੂੰ ਸਿੱਧੇ ਰਸਤੇ ਵੀ ਪਾ ਲਿਆ।
ਇਹਦੇ ਚ ਚਾਚਾ ਭਤੀਜਾ, ਭੂਆ ਭਤੀਜਾ ਅਮਰੀਕਾ 'ਚ ਰਹਿੰਦੇ ਨੇ ਔਰ ਅਮਰੀਕਾ 'ਚ ਰਹਿੰਦੇ ਹੋਇਆਂ ਇਹਨਾਂ ਨੇ ਸਾਰਾ ਸਮਾਨ ਇਕੱਠਾ ਕਰਕੇ ਨਾ ਇੱਕ ਛੋਟੀ ਜਿਹੀ ਤਾਲੀ ਵੀ ਲਾਈ ਹੋਈ ਆ
ਕਿ ਚੋਰੀ ਨਾ ਹੋ ਜਾਵੇ।
ਕਿ ਚੋਰੀ ਨਾ ਹੋ ਜਾਵੇ ਇਹਨਾਂ ਦੀ ਵਿਰਾਸਤ।
ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ।
ਹੁਣ ਪੰਜਾਬ ਦਾ ਵਿਹੜਾ ਬਹੁਤ ਵੱਡਾ ਹੋ ਗਿਆ, ਦੁਨੀਆ ਬਹੁਤ ਛੋਟੀ ਹੋ ਗਈ ਔਰ ਪੰਜਾਬ ਬਹੁਤ ਵੱਡਾ ਹੋ ਗਿਆ। ਉਹ ਤਾਂ ਹੁਣ ਅਮਰੀਕਾ ਵਿੱਚ ਫਿਲਮਾਂ ਬਣਨ ਲੱਗ ਪਈਆਂ ਨੇ। ਅਮਰੀਕਾ ਦੀ ਬਣੀ ਹੋਈ ਫਿਲਮ ਹੈ ਉਹ ਪੰਜਾਬੀ ਦੀ ਬਣੀ ਹੋਈ ਆ। ਔਰ ਹੁਣ ਰੱਬ ਨਾਲ ਗੱਲਾਂ ਕਰਨ ਦੀਆਂ ਗੱਲਾਂ ਵੀ ਉਹ ਵੀ ਪੰਜਾਬੀ ਚ ਬੋਲਿਆ ਕਰਾਂਗੇ। ਉਹ ਸਾਡੀ ਪੰਜਾਬੀ।
ਵਿੱਚ ਪਰਦੇਸਾਂ ਮੇਰੇ ਪਿੰਡ ਵਾਲੇ ਵਿਹੜੇ ਦੀ ਕੋਈ
ਹੋਰ ਗੱਲ ਸੀ, ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ।
ਪਿੰਡਾਂ ਵਿੱਚ, ਜੂਹਾਂ ਵਿੱਚ, ਟਿੰਡਾਂ ਵਿੱਚ, ਖੂਹਾਂ ਵਿੱਚ ਬੋਲਦੇ ਬਟੇਰੇ ਕੋਈ
ਹੋਰ ਗੱਲ ਸੀ, ਬੋਲਦੇ ਬਟੇਰੇ ਕੋਈ ਹੋਰ ਗੱਲ ਸੀ।
ਉਂਝ ਭਾਵੇਂ ਵਸਦੇ ਆ ਵਿੱਚ ਪਰਦੇਸਾਂ ਮੇਰੇ
ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ, ਉਹ ਪਿੰਡ ਵਾਲੇ ਵਿਹੜੇ ਦੀ ਕੋਈ ਹਾਏ ਹਾਏ, ਕਿਆ ਬਾਤ ਹੈ!
ਹੋਰ ਗੱਲ।
ਇਸੇ ਚੀਜ਼ ਤੇ ਕਾਇਲ ਹੈ ਜੀ ਅਸੀਂ ਸਾਰੇ ਜਣੇ। India is the best. Thank you so much ਜੀ, thank you.
ਸਾਡੇ Punjab ਦੀ ਬੱਲੇ ਬੱਲੇ, ਦੋਨੋਂ ਪੰਜਾਬਾਂ ਦੀ ਬੱਲੇ ਬੱਲੇ।
ਬੋਲੇ ਸੋ ਨਿਹਾਲ।
Pind America Pind America ਉੱਪਰ ਗਾ ਰਹੇ ਸੀਗੇ।
ਅੱਛਾ।
ਮਾਰ ਦੋ ਤਾੜੀਆਂ।
ਮੇਰੇ ਨੱਚਦੀ ਦੇ, ਮੇਰੇ ਨੱਚਦੀ ਦੇ, ਸ਼ਾਵਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਕਿਆ ਬਾਤ ਹੈ! ਜਿਵੇਂ ਤੁਹਾਡਾ ਗਾਣਾ ਗਾਇਆ ਨਾ, ਰੌਣਕ ਲਾਈ ਹੈ, ਐਵੇਂ ਤੁਹਾਡੇ ਫਿਲਮ ਨੇ ਪੂਰੀ ਰੌਣਕ ਲਗਾਈ।
ਸ਼ੁਕਰੀਆ ਜੀ, ਸ਼ੁਕਰੀਆ।
ਮੁਬਾਰਕ ਜੀ, ਮੁਬਾਰਕ ਸਾਰੇ।
ਕਿਉਂਕਿ ਅਸੀਂ ਰੌਣਕਾਂ ਦਿਖਾਉਣੀਆਂ ਸੀ ਜਿਹੜੀਆਂ ਖਤਮ ਹੋ ਗਈਆਂ ਪਰਿਵਾਰ ਦੇ ਵਿੱਚ ਨਾ, ਉਹ ਵਿਹੜੇ ਦੀਆਂ ਰੌਣਕਾਂ ਇਹਦੇ ਵਿੱਚ ਦਿਖਾਈਆਂ ਹੈ, ਤਾਂ ਕਿ ਅੱਜ ਦੇ ਬੱਚਿਆਂ ਨੂੰ ਪਤਾ ਲੱਗੇ ਕਿ ਇੱਦਾਂ ਬਹਿੰਦੇ ਹੁੰਦੇ ਸੀ ਸਾਰੇ ਹੀ ਪਰਿਵਾਰ ਵਾਲੇ, ਇੱਦਾਂ ਗੱਲਾਂ ਕਰਦੇ ਸੀਗੇ, ਔਰ ਉਹਨਾਂ ਦੇ ਅੰਦਰ ਵੀ ਖਿੱਚ ਪਵੇ ਵੀ ਅਸੀਂ ਵੀ ਇੱਦਾਂ ਹੀ ਬੈਠੀਏ, ਕਿਉਂਕਿ ਖੁਸ਼ੀਆਂ ਬਹੁਤ ਹੁੰਦੀਆਂ ਸੀ। ਹੁਣ ਇਕੱਲੇ ਇਕੱਲੇ ਕਮਰੇ ਵਿੱਚ ਆਪਣੇ ਆਪਣੇ ਵਿੱਚ ਬੱਚੇ ਬੈਠੇ, ਉੱਥੇ ਹੀ ਖਾਣਾ ਖਾ ਲਿਆ, ਫੋਨ ਤੇ ਗੱਲਾਂ ਕਰ ਲਈਆਂ, ਕੰਮ ਤੇ ਚਲੇ ਗਏ, ਆ ਗਏ, ਪਰਿਵਾਰ 'ਚ ਨਹੀਂ ਬਹਿੰਦੇ।
ਪਰਿਵਾਰ ਵਾਲੇ ਵੀ ਬਹੁਤ ਚੰਗੇ ਹੁੰਦੇ ਆ, ਉਹਨਾਂ ਨਾਲ ਵੀ।
ਨਾਲੇ ਵਿਰਸੇ ਦੀ ਵੀ ਗੱਲ ਹੈ ਨਾ, ਵਿਰਸੇ ਆ।
ਕਿਉਂਕਿ ਕਿਉਂਕਿ
ਹਾਂਜੀ, ਮੈਂ ਸਾਰੇ
ਭਾਵੇਂ ਮੇਰੇ ਵਰਗਾ ਕੋਈ ਵਿਰਸਾ ਖੋਹਣ ਨੂੰ ਫਿਰੇ।
ਅੱਜ ਬੱਚੇ ਡਿਪਰੈਸ਼ਨ 'ਚ ਇਸੇ ਕਰਕੇ ਜਾ ਰਹੇ ਨੇ ਕਿਉਂਕਿ ਉਹ ਪਰਿਵਾਰ 'ਚ ਬਹਿੰਦੇ ਨਹੀਂ ਹੈਗੇ। ਜਿਵੇਂ ਹੁਣ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਬੱਚੇ ਨੇ ਗਲਤੀ ਕੀਤੀ ਆ ਤਾਂ ਪਰਿਵਾਰ ਸਾਰਾ ਨਾਲ ਸੀ ਨਾ, ਉਹਨੂੰ ਬਚਾ ਵੀ ਲਿਆ ਤੇ ਉਹਨੂੰ ਸਿੱਧੇ ਰਸਤੇ ਵੀ ਪਾ ਲਿਆ। ਹੁਣ ਉਹਨੂੰ ਕੋਈ ਡਰ ਨਹੀਂ ਰਿਹਾ। ਇਸ ਕਰਕੇ ਜਿਹੜਾ ਅੱਜ ਦਾ ਜਿਹੜਾ ਸਮਾਂ ਹੈ ਅੱਜ ਬੱਚਿਆਂ ਦਾ, ਉਹ ਡਿਪਰੈਸ਼ਨ 'ਚ ਜਾਣ ਦਾ ਕਾਰਨ ਹੀ ਇਹੀ ਹੈ ਕਿ ਉਹ ਪਰਿਵਾਰ ਇਕੱਠੇ ਨਹੀਂ ਰਹਿੰਦੇ ਹੈਗੇ।
ਤੇ ਮੀਡੀਆ ਵਾਲਿਆਂ ਨੂੰ ਅਸੀਂ ਸਾਰੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜਿਹੜੀ ਕੋਸ਼ਿਸ਼ ਕੀਤੀ ਸੀਗੀ ਕਿ ਆਪਣੀ ਵਿਰਾਸਤ ਨੂੰ, ਆਪਣੀ ਹੈਰੀਟੇਜ ਨੂੰ ਕਿੱਦਾਂ ਬਚਾਉਣਾ ਆ, ਉਹਦਾ ਇੱਕ ਸੰਦੇਸ਼ਾ ਦੇਣ ਦੀ ਕੋਸ਼ਿਸ਼ ਕੀਤੀ ਆ। ਮੁਹੱਬਤ ਕਿੱਦਾਂ ਵੰਡਣੀ ਆ, ਉਹਦਾ ਇੱਕ ਸੰਦੇਸ਼ਾ ਦੇਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਆਪਣੇ ਘਰਾਂ ਦੇ ਵਿੱਚੋਂ, ਰਿਸ਼ਤਿਆਂ ਦੇ ਵਿੱਚ ਕਿੱਦਾਂ ਅਸੀਂ ਦੂਰ ਹੋ ਗਏ ਆ, ਉਹ ਸਾਰਾ ਕੁਝ ਅਸੀਂ ਇੱਕ ਫਿਲਮ ਦੇ ਵਿੱਚ ਬਣਾ ਕੇ ਇੱਕੋ ਕਨਸੈਪਟ ਨੂੰ ਇੱਕ ਕਹਾਣੀ ਦੇ ਵਿੱਚ ਕਿੰਨੇ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਐਂਟਰਟੇਨਮੈਂਟ ਵੀ ਕੀਤਾ ਹੈ ਔਰ ਸੰਦੇਸ਼ਾ ਵੀ ਦਿੱਤਾ ਆ। ਹੁਣ ਸਾਰੇ ਮੀਡੀਆ ਦੀ ਰਿਸਪੌਂਸਿਬਿਲਟੀ ਆ ਕਿ ਉਹ ਚੰਗੇ ਸਿਨੇਮੇ ਨੂੰ ਸਪੋਰਟ ਕਰਨ ਦੇ ਵਾਸਤੇ ਇਸ ਫਿਲਮ ਦੇ ਬਾਰੇ ਆਪਣੇ ਵੱਲੋਂ, ਕਿਉਂਕਿ ਬਹੁਤ ਸਾਰੇ ਮੀਡੀਆ ਇੱਦਾਂ ਵੀ ਹੁੰਦੇ ਜਿਨ੍ਹਾਂ ਨੂੰ ਅਸੀਂ ਹਾਇਰ ਵੀ ਨਹੀਂ ਕੀਤਾ ਹੁੰਦਾ, ਪਰ ਅਗਰ ਕੋਈ ਚੰਗੀ ਚੀਜ਼ ਵਾਸਤੇ ਮੇਰੇ ਬਹੁਤ ਸਾਰੇ ਵੀਰ ਇੱਦਾਂ ਦੇ ਵੀ ਆਏ ਆ, ਐਸੇ ਉਹ ਚੈਨਲ ਵੀ ਹੈਗੇ ਆ। ਸੋ ਸਾਰੇ ਮੀਡੀਆ ਨੂੰ ਬੇਨਤੀ ਆ ਕਿ ਚੰਗਾ ਸੰਦੇਸ਼ਾ ਅਗਰ ਤੁਹਾਨੂੰ ਅੰਦਰੋਂ ਲੱਗਾ ਹੋਇਆ ਹੈ, ਕਿਸੇ ਨੂੰ ਹਾਇਰ ਕੀਤਾ ਹੈ ਜਾਂ ਨਹੀਂ ਕੀਤਾ ਉਹ ਬਾਅਦ ਦੀ ਗੱਲ ਹੈ, ਪਰ ਅਗਰ ਤੁਹਾਨੂੰ ਕਨਸੈਪਟ ਚੰਗਾ ਲੱਗਾ, ਸਾਡੀ ਫਿਲਮ ਚੰਗੀ ਲੱਗੀ ਆ, ਇਹਨੂੰ ਦੁਨੀਆ ਤੱਕ ਪਹੁੰਚਾ ਦਿਓ। ਸੋ ਇਹ ਮੇਰੀ ਇੰਨੀ ਕੁ ਬੇਨਤੀ ਆ, ਬਾਕੀ ਗੱਲਾਂ ਸਾਰੀਆਂ ਇਹਨਾਂ ਨੇ ਕਰ ਹੀ ਲੈਣੀਆਂ।
ਸਮਨ ਭਾਜੀ, ਜਿਹੜੀ ਤੁਹਾਡੀ ਮੂਵੀ ਹੈ ਨਾ, ਇਹ ਸੱਚ ਦੇ ਬਹੁਤ ਨੇੜੇ ਹੈ।
ਜੀ। ਜੀ।
ਸੱਚ ਦੇ ਬਹੁਤ ਨੇੜੇ ਹੈ, ਕਿਉਂਕਿ ਮੈਂ ਸਾਰੇ ਕੰਟਰੀਜ਼ ਦੇ ਵਿੱਚ ਘੁੰਮ ਕੇ ਆਇਆ ਔਰ ਮੈਂ ਦੇਖਦਾ ਸਾਡੀ ਇੱਕ ਆਪਣੀ ਭੈਣ ਉੱਥੇ ਗਈ ਹੋਈ ਹੈ, ਜਿਵੇਂ ਉਹ ਅੱਜ ਸਾਡੇ ਪਰਿਵਾਰ ਦੀ ਗੱਲ ਇਹਦੇ ਵਿੱਚ ਮੂਵੀ ਦੇ ਵਿੱਚ ਹੋ ਰਹੀ ਸੀ, ਉਹ ਵੀ ਹਰ ਰੋਜ਼ ਮੈਨੂੰ ਰੋ ਕੇ ਫੋਨ ਕਰਦੀ ਹੈ ਕਿ ਵੀਰੇ ਦੇਖ ਲੈ, ਮੈਂ ਬੜੀ ਤੰਗ ਹਾਂ। ਮੈਂ ਕਿਹਾ ਗਈ ਤਾਂ ਬੜੀ ਖੁਸ਼ ਸੀਗੀ? ਕਹਿੰਦੀ ਹਾਂ, ਪਰ ਗਈ ਬਹੁਤ ਖੁਸ਼ ਸੀ, ਹੁਣ ਮੈਂ ਬੜੀ ਤੰਗ ਹਾਂ, ਮੈਂ ਬਹੁਤ ਬੁਰੀ ਤਰ੍ਹਾਂ ਫਸ ਗਈ ਹਾਂ। ਬਟ ਮੈਂ ਕਹੂੰਗਾ ਇਹ ਜਿਹੜੀ ਮੂਵੀ ਹੈ, ਇਹ ਸਾਡੀ ਸਾਰੀ ਫੈਮਿਲੀ ਨੂੰ ਦੇਖਣੀ ਚਾਹੀਦੀ ਹੈ, ਯੰਗਸਟਰ ਨੂੰ ਵੀ ਦੇਖਣੀ ਚਾਹੀਦੀ ਹੈ, ਸਾਡੇ ਬਜ਼ੁਰਗਾਂ ਨੂੰ ਵੀ ਦੇਖਣੀ ਚਾਹੀਦੀ ਹੈ, ਤਾਂ ਕਿ ਸਾਨੂੰ ਇੱਕ ਅੱਛਾ ਮੈਸੇਜ ਇਸ ਮੂਵੀ ਦੇ ਵਿੱਚੋਂ ਮਿਲਦਾ ਹੈ, ਸਾਨੂੰ ਸਿੱਖਣ ਨੂੰ ਕੁਝ।
ਵੈਸੇ
ਬਹੁਤ ਬਹੁਤ ਅੱਛਾ ਕਨਸੈਪਟ ਹੈ।
ਫਿਰੋਜ਼ ਜੀ, 35 ਸਾਲ ਮੈਂ ਵੀ ਉਹ ਜਿਹੜਾ ਉੱਥੇ ਦਾ ਨਾ ਸਾਰਾ ਹੰਢਾ ਕੇ ਆਇਆ ਹੱਡਾਂ ਤੇ। 35 ਸਾਲ ਮੈਂ ਰਿਹਾ, ਮੈਨੂੰ 12 14 ਸਾਲ ਬਾਅਦ ਪਹਿਲੀ ਵਾਰੀ ਗ੍ਰੀਨ ਕਾਰਡ ਮਿਲਿਆ ਸੀ ਪੰਜਾਬ ਆਉਣ ਦਾ, ਔਰ ਮੈਨੂੰ ਪਤਾ ਕਿ ਮੇਰੀ ਕਿੰਨੀ ਤੜਫ ਸੀ ਕਿ ਮੈਂ ਆਪਣੇ ਪਿੰਡ ਜਾਵਾਂ, ਆਪਣੇ ਡੈਡ ਨੂੰ ਮਿਲਾਂ, ਮਾਮ ਨੂੰ ਮਿਲਾਂ, ਹਨਾ, ਵਿਰਾਸਤ ਨੂੰ ਮਿਲਾਂ, ਵਿਰਸੇ ਨੂੰ ਮਿਲਾਂ।
ਵਿਰਾਸਤ ਨਾਲ ਜੁੜੇ ਹੋਏ
ਭਾਵੇਂ ਇਹਦੇ 'ਚ ਐਕਟਿੰਗ ਮੈਂ ਹੋਰ ਹੀ ਤਰ੍ਹਾਂ ਦੀ ਕੀਤੀ ਆ।
ਪਰ ਬਾਅਦ ਚ ਸੰਭਲ ਗਏ ਤੁਸੀਂ।
ਨਹੀਂ ਨਹੀਂ
ਤੇ ਜਿੰਨਾ ਵੀ ਤੁਸੀਂ ਜਿਨ੍ਹਾਂ ਨੇ ਫਿਲਮ ਦੇਖੀ ਆ, ਹਾਂ, ਜਿਨ੍ਹਾਂ ਨੇ ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਉਹਦੇ ਵਿੱਚ ਜਿੰਨਾ ਸਮਾਨ ਦੇਖਿਆ, ਛੱਜ ਤੇ ਜਿੰਨੇ ਭਾਂਡੇ ਟਿੰਡੇ, ਚੱਕੀਆਂ, ਪੀੜ੍ਹੀਆਂ, ਜੋ ਵੀ ਸੀਗਾ, ਉਹ ਸਾਡੀਆਂ ਪੁਸ਼ਪਾ ਮਾਤਾ ਇਹਨਾਂ ਦੇ ਘਰ ਦੇ ਵਿੱਚ ਸਾਂਭੀਆਂ ਪਈਆਂ, ਉਹ ਇਹਨਾਂ ਦੇ ਘਰੋਂ
ਉਹ ਸੰਭਾਲਿਆ ਵੀ ਮੈਨੂੰ ਵਿਰਸੇ ਨੇ ਹੀ ਆ।
ਮੈਂ ਸੋਚਿਆ ਕਿਤੇ ਰੋਪੜ ਤੋਂ ਆਇਆ।
ਉਹ ਸਿਆਟਲ ਦਾ ਸਮਾਨ ਹੈ ਸਾਰਾ ਇਹ ਸਾਡੀ।
ਹਾਂਜੀ, ਸਾਡੀ ਫਿਲਮ ਜਿਹੜੀ
ਸੀਨ ਦੇ ਵਿੱਚ ਵੀ ਸੀਗੇ।
ਇਹ ਸਾਰਾ ਸਮਾਨ
ਇੰਸਪੀਰੇਸ਼ਨ ਵੀ ਇਹਨਾਂ ਦੀ, ਇੰਸਪੀਰੇਸ਼ਨ ਵੀ ਇਹਨਾਂ ਦੀ ਹੋਈ ਆ।
ਅਮਰੀਕਾ 'ਚ ਰਹਿੰਦੇ ਨੇ ਔਰ ਅਮਰੀਕਾ 'ਚ ਰਹਿੰਦੇ ਹੋਇਆਂ ਇਹਨਾਂ ਨੇ ਸਾਰਾ ਸਮਾਨ ਇਕੱਠਾ ਕਰਕੇ ਨਾ ਇੱਕ ਛੋਟੀ ਜਿਹੀ ਤਾਲੀ ਵੀ ਲਾਈ ਹੋਈ ਆ ਉਹਨਾਂ ਨੇ।
ਕਿ ਚੋਰੀ ਨਾ ਹੋ ਜਾਵੇ।
ਕਿ ਚੋਰੀ ਨਾ ਹੋ ਜਾਵੇ ਇਹਨਾਂ ਦੀ ਵਿਰਾਸਤ। ਇੰਨੇ ਪਿਆਰ ਨਾਲ, ਇੰਨੇ ਸਬਰ ਨਾਲ, ਇੰਨੀ ਮੁਹੱਬਤ ਨਾਲ ਇਹਨਾਂ ਨੇ ਸਾਂਭ ਕੇ ਰੱਖਿਆ ਸਾਰਾ।
ਹੈਲੋ, ਹਾਂਜੀ, ਕਿੱਥੋਂ ਤੁਸੀਂ?
ਕੰਟੇਨਰ ਤੇ ਕੰਟੇਨਰ ਲੈ ਕੇ।
ਅੱਛਾ।
ਅਲਾਪ ਭਾਜੀ, ਤੁਹਾਨੂੰ ਇੰਨੀ ਕੁ ਜ਼ਿਆਦਾ ਐਕਸਾਈਟਮੈਂਟ ਸੀ, ਤੁਸੀਂ ਬਾਹਰ ਹੀ ਕੱਪੜੇ ਬਦਲਣ ਲੱਗ ਗਏ।
ਹੋਰ ਕੀ, ਅਸੀਂ ਫਟਾਫਟ ਚੇਂਜ ਕਰੀਏ, ਫਿਰ ਫਟਾਫਟ ਚੱਲੀਏ ਆਪਾਂ, ਹੁਣ ਟਾਈਮ ਨਹੀਂ ਹੈਗਾ।
ਇਹ ਫਿਲਮ ਜਿਹੜੀ ਹੈ, ਇੱਕ ਮੈਸੇਜ ਦੇ ਬਾਹਰ ਚੱਲੋਗੇ, ਭੋਲੇ ਯਾਦ ਰੱਖਿਓ ਵੱਖਰੀ ਗੱਲ ਹੈ, ਬਟ ਵਿਰਸੇ ਨੂੰ ਨਿੰਦੇ ਨਾ। ਇਹ ਸਭ ਤੋਂ ਵਧੀਆ ਚੀਜ਼ ਇਸ ਫਿਲਮ ਦੇ ਵਿੱਚ ਸਾਨੂੰ ਮਿਲੀ ਹੈ।
ਬਿਲਕੁਲ ਹਾਂਜੀ, ਅਸੀਂ ਕੋਸ਼ਿਸ਼ ਕੀਤੀ ਹੈ ਜੀ, ਇੱਕ ਸਾਡੇ ਵੱਲੋਂ ਤਾਂ ਕੋਸ਼ਿਸ਼ ਆ ਵੀ ਵਿਰਾਸਤ ਨੂੰ ਸੰਭਾਲਣ ਦੀ। ਔਰ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਸੰਦੇਸ਼, ਕਿਉਂਕਿ ਜਿਹੜਾ ਸਿਨੇਮਾ ਹੁੰਦਾ ਨਾ, ਮੈਂ ਕਹਿੰਦਾ ਉਹ ਮੁਹੱਬਤਾਂ ਵੰਡਣ ਵਾਲਾ ਆ, ਪਿਆਰ ਵੰਡਣ ਵਾਲਾ ਆ। ਪਰ ਅੱਜ ਅਸੀਂ ਸਿਨੇਮੇ ਦਾ ਜਿਹੜਾ ਉਹਨੂੰ ਵੀ ਅਸੀਂ ਗੰਧਲਾ ਕਰਕੇ ਤੇ ਅਸੀਂ ਅੱਜ ਨਫ਼ਰਤਾਂ ਵੰਡ ਰਹੇ ਹਾਂ। ਪੱਗਾਂ ਬੰਨ੍ਹ ਕੇ ਅਸੀਂ ਉਹ ਬਾਬੇ ਨਾਨਕ ਦੀ ਧਰਤੀ ਨੂੰ ਮੁਰਦਾਬਾਦ ਕਹਿ ਰਹੇ ਹਾਂ। ਇਹਦੇ ਵਿੱਚ ਅਸੀਂ ਸੰਦੇਸ਼ ਇਹੀ ਦਿੱਤਾ ਕਿ ਉਸ ਧਰਤੀ ਨੂੰ ਨਫ਼ਰਤ ਕਰਨ ਤੋਂ ਪਹਿਲਾਂ 100 ਵਾਰ ਸੋਚਿਆ ਕਰੋ ਕਿ ਬਾਬੇ ਨਾਨਕ ਨੇ ਅੱਖ ਖੋਲ੍ਹੀ ਵੀ ਉੱਥੇ ਸੀ ਤੇ ਮੀਚੀ ਵੀ ਉੱਥੇ ਸੀ। ਸੋ ਇਹ ਮੁਹੱਬਤਾਂ ਵੰਡਣ ਦੀ ਕਹਾਣੀ ਆ, ਪਿਆਰ ਵੰਡਣ ਦੀ ਕਹਾਣੀ ਆ, ਨਫ਼ਰਤਾਂ ਦੀ ਨਹੀਂ ਜੀ।
ਸੋ ਹੁਣ ਸਾਡੀ ਗੁਜ਼ਾਰਿਸ਼ ਆ ਸਾਰਿਆਂ ਅੱਗੇ ਕਿ ਹਾਂਜੀ, ਹਾਂ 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 ਹਾਂ, ਨਹੀਂ ਨਹੀਂ।
ਮੋਹ ਦੀਆਂ ਤੰਦਾਂ ਗਾਣਾ ਜਿਹੜਾ ਪੂਰੀ ਫਿਲਮ ਦੇ ਵਿੱਚ ਗਾਣਾ ਚੱਲਦਾ ਹੈ, ਉਹ ਰੈਪ ਨੇ ਗਾਇਆ, ਬਹੁਤ ਸੋਹਣਾ
ਤੇ ਮੂੰਹ ਦੀਆਂ ਤੰਦਾਂ ਵਾਲਾ ਸਿੰਗਰ ਹੈ ਜੀ ਰੈਪ
ਔਰ ਲਿਖਿਆ ਇਹ ਪਿੱਛੇ ਇਹਨਾਂ ਦੇ ਚਾਚਾ ਜੀ ਖੜੇ ਨੇ।
ਗਾਇਆ ਹੈ। ਉਹਨਾਂ ਦੇ ਚਾਚਾ ਜੀ ਜਿਹੜਾ ਕੱਬਾ ਦਿਓਰ ਸੀਗਾ,
ਇਹਦੇ ਇਹਦੇ ਚ ਚਾਚਾ ਭਤੀਜਾ ਤੇ ਭੂਆ ਭਤੀਜਾ ਬਹੁਤ ਵੱਡਾ।
ਮੀਤ ਨੇ ਲਿਖਿਆ।
ਮਾਂ ਪੁੱਤ ਤੇ ਮਾਂ ਪੁੱਤ।
ਇੱਧਰ ਸਾਡਾ ਵੀਰ, ਇੱਧਰ ਸਾਡਾ ਵੀਰ ਫਿਰੋਜ਼ ਖਾਨ ਜੀ ਨੇ ਬਹੁਤ ਸੋਹਣਾ ਗਾਣਾ ਗਾਇਆ, ਉਹ ਵੀ ਸਾਡੀ ਵਿਰਾਸਤ ਹੈ ਸਾਰੀ।
ਭੈਣ ਭਰਾ।
ਜੇ ਤੁਸੀਂ ਗਾਣਾ ਸੁਣਦੇ ਹੋ ਨਾ, ਸਾਰਿਆਂ ਨੂੰ ਪੁਰਾਣੀ ਯਾਦ ਆ ਜਾਂਦੀ ਹੈ।
ਸਾਰੇ ਗਾਣੇ ਦੀ ਆਡੀਓ ਰਿਲੀਜ਼ ਕਰ ਦਿਓ ਜੀ।
ਹਾਂ, ਪੂਰਾ ਕਰਦੇ ਹੁਣ, ਸਾਰੇ ਅੰਤਰੇ ਕੱਢ ਦਿਓ ਜੀ।
ਸਹੀ ਗੱਲ ਹੈ, ਸਾਰੇ ਅੰਤਰੇ
ਜਿਹੜੇ 35 36 ਅੰਤਰੇ ਮੈਂ ਗਾ ਰਿਹਾ।
ਰਿਪੀਟ ਕਰ ਕਰਕੇ।
ਸੱਚੀ ਸਾਰੇ ਫਿਲਮ ਦੇ ਗਾਣੇ, ਮਿਊਜ਼ਿਕ ਬਹੁਤ ਸੋਹਣਾ ਹੈ ਤੇ ਟਾਈਟਲ Song ਨੇ ਅਲਾਪ ਨੇ ਤੇ ਮੈਂ ਗਾਇਆ ਹੈ।
ਮੈਂ ਉਹੀ ਕਹਿਣ ਲੱਗੀ ਸੀ ਕਿ ਉਹ ਸੁਣਾ ਦਿਓ।
ਹਾਂ।
ਚੱਲ ਸੁਣਾ ਦਿਓ।
Pind America.
ਆ ਗਈ ਨਹੀਂ, ਇੱਥੇ ਆ ਗਈ ਆਵਾਜ਼ ਬੁਲੰਦ ਬਹੁਤ ਹੈ ਜੀ ਤੁਹਾਡੀ।
ਤਾੜੀਆਂ ਹੀ ਮਾਰ।
ਅਸੀਂ ਇੱਧਰ ਹੋ ਜਾਂਦੇ ਥੋੜਾ ਜਿਹਾ।
ਸਰਦੂਲ ਸਾਹਿਬ ਦਾ ਥੋੜਾ ਬਹੁਤ ਕੰਨ ਤਾਂ ਹੈਗਾ ਹੀ ਹੈ। ਇੰਨੇ ਕੁ ਬੁਲੰਦ।
ਥੋੜਾ ਬਹੁਤ ਨਹੀਂ, ਥੋੜਾ ਬਹੁਤ ਹੈ ਹੀ।
ਸਾਰਾ ਹੀ ਸਾਰਾ ਹੀ ਹੋ।
ਸੋਹਣਾ ਮੁਲਕਾਂ ਚੋਂ ਮੁਲਕ ਆਬਾਦ ਆ ਗਿਆ, ਮੁਲਕਾਂ ਚੋਂ ਮੁਲਕ ਆਬਾਦ ਆ ਗਿਆ, ਵੇਖਿਆ ਕਿ ਅਮਰੀਕਾ ਚ।
ਆ ਕੇ ਅਮਰੀਕਾ ਚ ਸਵਾਦ ਆ ਗਿਆ ਨੀ, ਵੇਖ ਆ ਕੇ ਅਮਰੀਕਾ, ਆ ਕੇ ਅਮਰੀਕਾ ਚ ਸਵਾਦ ਆ ਗਿਆ ਨੀ, ਪਿੰਡ ਆ ਕੇ ਅਮਰੀਕਾ, ਆ ਕੇ ਅਮਰੀਕਾ ਚ ਸਵਾਦ ਆ ਗਿਆ ਨੀ, ਪਿੰਡ ਆ ਕੇ ਅਮਰੀਕਾ। ਓ ਇੱਕ ਗੋਰੀ ਮਿਲੀ ਜਿਹਦੇ ਭੂਰੇ ਵਾਲ ਸੀ, ਮੈਨੂੰ ਵੇਖ ਕਹਿੰਦੀ ਸਤਿ ਸ੍ਰੀ ਅਕਾਲ ਜੀ।
ਕਹਿੰਦੀ ਸਤਿ ਸ੍ਰੀ ਅਕਾਲ ਜੀ।
ਉਹ ਗੋਰੇ ਬੋਲਦੇ ਪੰਜਾਬੀ ਕੀ ਪੰਜਾਬ ਆ ਗਿਆ, ਬੋਲਦੇ ਪੰਜਾਬੀ ਕੀ ਪੰਜਾਬ ਆ ਗਿਆ। ਵੇਖ ਆ ਕੇ ਅਮਰੀਕਾ 'ਚ, ਆ ਕੇ ਅਮਰੀਕਾ 'ਚ ਸਵਾਦ ਆ ਗਿਆ ਨੀ ਸੱਚੀ, ਆ ਕੇ ਅਮਰੀਕਾ, ਆ ਕੇ ਅਮਰੀਕਾ 'ਚ ਸਵਾਦ ਆ ਗਿਆ ਨੀ ਬਿੱਲੋ, ਆ ਕੇ ਅਮਰੀਕਾ। ਮੈਂ ਡਰਦਾ ਡਰਦਾ ਗਾ ਰਿਹਾ ਜੀ। ਮੇਰਾ ਇਹ ਪੂਰੀ ਦੁਨੀਆ ਨੂੰ ਹਿਸਟਰੀ ਪਤਾ ਹੈ, ਟਰੈਕ ਰੈਕੋਰਡ ਹੈ ਮੇਰਾ ਕਿ ਜਦੋਂ ਵੀ ਮੈਨੂੰ ਕੋਈ ਸਵਾਲ ਪੁੱਛਦਾ ਕਿ ਬੇਟਾ, ਬਚਪਨ ਤੋਂ, ਸਕੂਲ ਟਾਈਮ ਤੋਂ ਲੈ ਕੇ ਅੱਜ ਤੱਕ, ਜਦੋਂ ਵੀ ਕਹਿੰਦੇ ਬੇਟਾ ਸਾਨੂੰ ਪਤਾ ਤੂੰ ਆਪਣੇ ਫਾਦਰ ਦਾ ਬਹੁਤ ਵੱਡਾ ਫੈਨ ਆ, ਪਰ ਤੂੰ ਜੇ ਆਪਣੇ ਫਾਦਰ ਤੋਂ ਇਲਾਵਾ ਕਿਸੇ ਦਾ ਫੈਨ ਆ, ਮੈਂ ਹਮੇਸ਼ਾ ਭਾਜੀ ਦਾ ਹੀ ਨਾਮ ਲੈਂਦਾ। ਉਹਨਾਂ ਮੂਹਰੇ ਗਾਉਂਦੇ ਮੈਨੂੰ ਬਹੁਤ ਡਰ ਲੱਗਦਾ। ਸੋ ਭਾਜੀ ਨਾਲ ਗਾ ਰਿਹਾ, it's ਵੈਰੀ ਗੁੱਡ।
ਤੇ ਬਾਬਾ ਨਜਮੀ ਵਾਲਾ ਵੀ ਇੱਕ ਨਾ ਦੋ ਲਾਈਨਾਂ ਗਾ ਦੇ।
ਦੋ ਲਾਈਨਾਂ ਗਾ ਦੀ। ਉਹ ਵਿੱਚ ਪੰਜਾਬੀ ਲਿਖਿਆ ਨਾਨਕ ਬੁੱਲ੍ਹੇ ਨੇ, ਹਾਂ ਇਸੇ ਲਈ ਤੇ ਮੋਤੀ ਅਣਮੁੱਲੇ ਨੇ। ਉਹ ਵਿੱਚ ਪੰਜਾਬੀ ਲਿਖਿਆ ਨਾਨਕ ਬੁੱਲ੍ਹੇ ਨੇ, ਇਸੇ ਲਈ ਤੇ ਮੋਤੀ ਅਣਮੁੱਲੇ ਨੇ। ਉਹ ਵਿੱਚ ਦਿਲਾਂ ਦੇ, ਵਿੱਚ ਦਿਲਾਂ ਦੇ, ਵਿੱਚ ਦਿਲਾਂ ਦੇ ਮਿਸ਼ਰੀ ਘੋਲ ਕੇ ਵੇਖਾਂਗਾ, ਅੰਬਰ ਦਾ ਮੈਂ ਬੂਹਾ ਖੋਲ ਕੇ ਦੇਖਾਂਗਾ, ਮੈਂ ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ। ਦੋ ਲਾਈਨਾਂ ਭਾਜੀ ਜਿਹੜੇ ਗਾਣੇ ਦੇ, ਪਲੀਜ਼ ਪਲੀਜ਼।
ਮੈਨੂੰ ਤਾਂ ਲੱਭਣਾ ਪੈਣਾ ਗਾਣਾ।
ਇੱਕ ਹੁਣ ਰੈਪ ਗਾਊਗਾ, ਫਿਰ ਇਹ ਗਾਣਾ ਲਾਈਨ। ਉਹਨੇ ਤਾਂ ਰੈਪ ਜ਼ਰੂਰ ਗਾਵੇ ਗਾਣਾ, ਕਿਉਂਕਿ ਤੁਸੀਂ ਜਿੰਨੀ ਜਿੰਨੀ ਵਾਰੀ ਸੁਣਿਆ ਫਿਲਮ ਦੇ ਵਿੱਚ, ਜਿੰਨੀ ਵਾਰੀ ਰੈਪ ਦਾ ਗਾਣਾ ਰਿਪੀਟ ਹੋਇਆ, ਉਨੀ ਉਨੀ ਵਾਰ ਸਾਡੇ ਅੱਖਾਂ 'ਚ ਪਾਣੀ ਸੀਗਾ, ਸੱਚੀ।
ਮੇਰੇ ਵਾਸਤੇ ਬਹੁਤ ਵੱਡੀ ਗੱਲ ਆ ਕਿ ਯਾਰ ਇਹ ਜੋ ਘਰਾਣਾ ਮੇਰੀ ਤਾਰੀਫ ਕਰ ਰਿਹਾ, ਉਹ ਬਹੁਤ ਵੱਡਾ ਆਸ਼ੀਰਵਾਦ ਹੈ ਮੇਰੇ ਲਈ।
ਔਰ ਬਣਦੀ ਵੀ, ਅਸੀਂ ਕੋਈ ਝੂਠੀ ਨਹੀਂ ਕਰਦੇ, ਤੁਹਾਨੂੰ ਪਤਾ ਵਾ ਜੀ, ਸੱਚੀ ਤੁਹਾਡੀ ਬਣਦੀ ਆ, you are genuine.
ਮੋਹ ਦੀਆਂ ਤੰਦਾਂ ਟੁੱਟ ਚੱਲੀਆਂ, ਸਰਮਾਇਆ ਖੁੱਸ ਚੱਲਿਆ। ਮੋਹ ਦੀਆਂ ਤੰਦਾਂ ਟੁੱਟ ਚੱਲੀਆਂ, ਸਰਮਾਇਆ ਖੁੱਸ ਚੱਲਿਆ। ਅੱਜ ਏਦਾਂ ਲੱਗਦਾ ਏ ਕੋਈ ਆਪਣਾ ਰੁੱਸ ਚੱਲਿਆ। ਅੱਜ ਏਦਾਂ ਲੱਗਦਾ ਏ ਕੋਈ ਆਪਣਾ ਰੁੱਸ ਚੱਲਿਆ। ਕਿਉਂ ਦੂਰੀਆਂ ਪੇਸ਼ ਪਈਆਂ, ਦਿਨੇ ਸ਼ਾਮਾਂ ਆਣ ਢਈਆਂ, ਅਰਮਾਨ ਵਿਲਕਦੇ ਨੇ, ਹੱਥੋਂ ਘੜੀਆਂ ਨਿਕਲ ਗਈਆਂ, ਘੜੀਆਂ ਨਿਕਲ ਗਈਆਂ।
ਹੁਣ ਪਰਦੇ ਪਾਇਆਂ ਪੈਂਦੇ ਨਾ, ਸਮਾਂ ਹੱਥ ਚੋਂ ਲੁੱਟ ਚੱਲਿਆ।
ਆਹਾ ਹਾ ਹਾ, ਜੀਓ। ਮੋਹ ਦੀਆਂ ਤੰਦਾਂ ਟੁੱਟ ਚੱਲੀਆਂ, ਸਰਮਾਇਆ ਖੁੱਸ ਚੱਲਿਆ। ਮੋਹ ਦੀਆਂ ਤੰਦਾਂ ਟੁੱਟ ਚੱਲੀਆਂ, ਸਰਮਾਇਆ
ਖੁੱਸ ਚੱਲਿਆ।
ਕਿਆ ਬਾਤ ਹੈ ਜੀ!
ਭਾਵੇਂ ਵਸਦੇ ਆ ਵਿੱਚ ਪਰਦੇਸਾਂ, ਮੇਰੇ ਪਿੰਡ ਵਾਲੇ ਵਿਹੜੇ ਦੀ ਕੋਈ
ਹੋਰ ਗੱਲ ਸੀ, ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ।
ਪਿੰਡਾਂ ਵਿੱਚ, ਜੂਹਾਂ ਵਿੱਚ, ਟਿੰਡਾਂ ਵਿੱਚ, ਖੂਹਾਂ ਵਿੱਚ ਬੋਲਦੇ ਬਟੇਰੇ ਕੋਈ
ਹੋਰ ਗੱਲ ਸੀ, ਬੋਲਦੇ ਬਟੇਰੇ ਕੋਈ ਹੋਰ ਗੱਲ ਸੀ।
ਉਂਝ ਭਾਵੇਂ ਵਸਦੇ ਆ ਵਿੱਚ ਪਰਦੇਸਾਂ, ਮੇਰੇ
ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ, ਉਹ ਪਿੰਡ ਵਾਲੇ ਵਿਹੜੇ ਦੀ ਕੋਈ ਹਾਏ ਹਾਏ, ਕਿਆ ਬਾਤ ਹੈ ਭਾਈ!
ਹੋਰ ਗੱਲ।
ਇਸੇ ਚੀਜ਼ ਤੇ ਕਾਇਲ ਹੈ ਜੀ ਅਸੀਂ ਸਾਰੇ ਜਣੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ! ਤੁਹਾਡਾ ਸਾਰਿਆਂ ਦਾ ਇੰਨਾ ਕੁ ਜ਼ਿਆਦਾ ਸ਼ੁਕਰੀਆ ਅਦਾ ਕਿ ਤੁਸੀਂ ਸਾਡੇ ਅੱਧੇ ਬੋਲ ਤੇ ਤੁਸੀਂ ਇੱਕ ਇੱਕ ਜਿੰਨਾ ਤੁਸੀਂ ਇੱਕ ਇੱਕ ਕਦਮ ਜਿਹੜਾ ਚੱਲ ਕੇ ਆਏ ਹੋ, ਉਹ ਮੈਂ ਇਕੱਲਾ ਨਹੀਂ ਕਹਿ ਰਿਹਾ, ਸਾਡੇ ਸਾਰਿਆਂ ਦੇ ਸਿਰ ਮੱਥੇ ਹੈ, ਕਿਉਂਕਿ ਤੁਸੀਂ ਉਹ ਹੋ, ਤੁਸੀਂ ਸਾਡੀ ਉਹ ਆਵਾਜ਼ ਹੋ ਜਿਹਨੇ ਇਸ ਮੈਸੇਜ ਨੂੰ, ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਐਡਾ ਵੱਡਾ ਹੋਕਾ ਬਣਾ ਕੇ ਅੱਗੇ ਦੁਨੀਆ 'ਚ ਪੇਸ਼ ਕਰਤਾ।
ਸਹੀ ਗੱਲ।
ਸੋ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ। ਪਲੀਜ਼ ਇੱਕ ਵਾਰੀ ਸਾਰੇ ਮੀਡੀਆ ਵਾਸਤੇ ਤਾੜੀਆਂ ਮਾਰੋ।
ਮੀਡੀਆ ਵਾਲਾ, ਸਾਰੇ ਮੀਡੀਆ
ਵਾਸਤੇ, ਸਾਰਾ ਮੀਡੀਆ ਜਿਉਂਦਾ ਵਸਦਾ ਰਹੇ।
ਲਾਸਟ ਇੱਕ ਕੁਐਸਚਨ।
ਜਿੰਨੀ ਦੇਰ ਜੀ ਕਰ।
ਅਮਰੀਕਾ ਚ ਆ ਕੇ ਸਵਾਦ ਆ ਗਿਆ, ਪਰ ਇੰਡੀਆ ਵਰਗਾ ਸਵਾਦ ਮੈਨੂੰ ਲੱਗਦਾ ਕਿੱਥੇ ਆਣਾ।
ਇਹੀ ਤਾਂ ਅਸੀਂ ਦਿਖਾਇਆ ਫਿਲਮ 'ਚ, ਇਹੀ ਤਾਂ ਦਿਖਾਇਆ ਫਿਲਮ 'ਚ।
ਇਹ ਗੱਲ
ਸੀ, ਬਟ ਸਟਿਲ Pind America ਨੂੰ ਬੀਟ ਕਰਦਾ ਆਪਣਾ ਇੰਡੀਆ ਹਮੇਸ਼ਾ।
ਬਿਲਕੁਲ।
ਇਹ ਗੱਲ ਇਸ ਕਰਕੇ ਕੀਤੀ ਸੀ, ਜਿਹੜੇ, ਹਾਂਜੀ, ਉਹ ਸੁਪਨਾ ਹੈ ਨਾ, ਉਹ ਜਿਹੜੀ ਉੱਥੋਂ ਬੈਠੀ ਸਾਡੀ ਨੂੰਹ ਆ, ਜਿਹਨੂੰ ਸਵਾਦ ਆ, ਉਹ ਸਾਡਾ ਸੁਪਨਾ ਦੇਖ ਰਹੀ ਆ, ਪਰ ਅਸੀਂ ਉਹਨੂੰ ਜਾ ਕੇ ਵੀ ਦੱਸਦੇ ਕਿ ਨਹੀਂ,
ਜਾਣਾ ਅਸੀਂ ਪਿੰਡ ਹੀ ਹੈ।
ਜਾਵੇ।
India is the best. Thank you so much ਜੀ, thank you.
ਸਾਡੇ Punjab ਦੀ ਬੱਲੇ ਬੱਲੇ, ਦੋਨੋਂ ਪੰਜਾਬਾਂ ਦੀ ਬੱਲੇ ਬੱਲੇ। ਬੋਲੇ ਸੋ ਨਿਹਾਲ।
ਵਸਦਾ ਰਹੇ ਪੰਜਾਬ।
ਕਿਆ ਬਾਤ ਹੈ ਜੀ!
Thank you, thank you.
Thank you ਜੀ, thank you, thank you everybody.
ਜੋ ਹੁਣ ਆਪਾਂ ਨੂੰ ਦੇਖਣ ਤੇ ਸੁਣਨ 'ਚ ਨਹੀਂ ਕੁਝ ਵੀ ਮਿਲਦਾ, ਉਹ ਪੰਜਾਬ ਦਾ ਮਾਹੌਲ, ਪੰਜਾਬ ਦਾ ਰੰਗ ਜਿਹੜਾ ਅਸੀਂ ਆਪਣੇ ਬਚਪਨ 'ਚ ਦੇਖਿਆ ਹੈ, ਜੋ ਇਸ ਫਿਲਮ 'ਚ ਦਿਖਾਇਆ ਗਿਆ ਹੈ। ਜਦੋਂ ਮੈਂ ਆਪਣੇ ਨਾਨਕੇ, ਦਾਦਕੇ, ਭੂਆ ਕੋਲ ਜਾਂਦੀ ਹੁੰਦੀ ਸੀ ਤੇ ਉਹ ਮਾਹੌਲ ਮੈਨੂੰ ਉਦੋਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ। ਹੁਣ ਤਾਂ ਉਹ ਚੀਜ਼ਾਂ ਕਈ ਪਿੰਡਾਂ ਦੇ ਵਿੱਚ ਵੀ ਨਹੀਂ ਮਿਲਦੀਆਂ ਹੈਗੀਆਂ, ਕਿਉਂਕਿ ਅਲੋਪ ਹੀ ਹੋ ਗਿਆ ਸਾਰਾ ਕੁਝ ਨਾ। ਉਹਨੂੰ ਅਸੀਂ ਕੋਸ਼ਿਸ਼ ਕੀਤੀ ਆ, ਜੋ ਅਲੋਪ ਹੋ ਰਿਹਾ ਹੈ, ਉਹ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਸਾਹਿਤ ਆ, ਸਾਡਾ ਵਿਰਸਾ ਹੈ, ਉਹ ਅੱਜ ਦੀ ਜਨਰੇਸ਼ਨ ਦੇ ਅੱਗੇ ਰੱਖੀਏ ਤਾਂ ਕਿ ਉਹ ਜਾਣੂ ਹੋ ਜਾਣ ਉਸ ਇਤਿਹਾਸ ਤੋਂ, ਉਸ ਵਿਰਸੇ ਤੋਂ। ਬਾਕੀ ਜਿਹੜਾ ਇਹ ਬਾਹਰ ਸਾਡੇ ਸਟਰਗਲ ਕਰ ਰਹੇ ਨੇ ਸਾਡੇ ਪੰਜਾਬੀ ਵਿਦੇਸ਼ਾਂ ਦੇ ਵਿੱਚ, ਬੱਚੇ ਜਿਹੜੇ ਇੱਥੋਂ ਜਾਂਦੇ ਨੇ, ਉਹ ਉਹਨਾਂ ਦੇ ਉਹ ਕਿੱਦਾਂ ਸਰਵਾਈਵ ਕਰਦੇ ਨੇ ਜਾ ਕੇ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਚੀਜ਼ਾਂ ਵੀ ਇਹਦੇ ਵਿੱਚ ਦਿਖਾਈਆਂ ਗਈਆਂ ਨੇ। ਔਰ ਜਦੋਂ ਬੱਚੇ ਤੁਹਾਡੇ ਉੱਧਰ ਸੈੱਟ ਹੋ ਜਾਂਦੇ ਨੇ, ਪੇਰੈਂਟਸ ਇੱਥੇ ਹੈਗੇ ਨੇ, ਤੁਹਾਡੀ ਜੱਦੀ ਪੁਸ਼ਤੀ ਜਗ੍ਹਾ ਇੱਥੇ ਆ, ਤੁਹਾਡਾ ਮਾਹੌਲ, ਤੁਹਾਡਾ ਫੀਲ ਇੱਥੇ ਆ, ਪਰ ਤੁਹਾਨੂੰ ਬੱਚਿਆਂ ਦੀ ਮਜਬੂਰੀ ਕਰਕੇ ਉੱਥੇ ਜਾਣਾ ਪੈਂਦਾ ਹੈ ਤੇ ਤੁਹਾਡਾ ਅੱਧਾ ਦਿਲ ਇੱਥੇ ਆ, ਅੱਧਾ ਤੁਹਾਡਾ ਉੱਧਰ ਆ, ਤੇ ਤੁਸੀਂ ਖਿੱਚੋਤਾਣ ਇੱਕ ਹੋ ਜਾਂਦੀ ਹੈ ਨਾ ਰਿਸ਼ਤਿਆਂ ਦੀ। ਇੱਧਰ ਮਿੱਟੀ ਦਾ ਮੋਹ ਆ, ਉੱਧਰ ਤੁਹਾਡੇ ਬੱਚਿਆਂ ਦਾ ਮੋਹ ਆ, ਤੇ ਇਹ ਦੋ ਚੀਜ਼ਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਉਹ ਪਿਸਦੇ ਨੇ। ਸੋ ਇਹ ਹੈਗੀ ਆ। ਬਾਕੀ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਮੁਹੱਬਤ ਦਿਖਾਈ ਆ, ਉਹ ਵੀ ਜਾ ਕੇ ਉੱਥੇ ਕਿੱਦਾਂ ਸਟਰਗਲ ਕਰਦੇ ਨੇ ਤੇ ਉਹ ਦੋ ਪਰਿਵਾਰ ਆਪਸ ਦੇ ਵਿੱਚ ਕਿੱਦਾਂ ਇੱਕ ਦੂਜੇ ਦਾ ਸਹਿਯੋਗ ਕਰਦੇ ਨੇ।
ਹਾਂਜੀ ਹਾਂਜੀ ਦੋ ਦੇਸ਼ ਕਿਵੇਂ ਇੱਕ ਹੁੰਦੇ ਨੇ, ਉਹ ਵੀ ਸਾਰਾ ਕੁਝ ਦੇਖੋ ਔਰ ਸਭ ਤੋਂ ਹਾਂਜੀ, ਉਹ ਵੀ
ਹਾਂ, ਕਿਉਂਕਿ ਉਹ ਸਾਡਾ ਹੀ ਆ, ਉਹ ਵੀ ਸਾਡਾ ਹੀ ਹਿੱਸਾ ਹੈ ਨਾ, ਤੇ ਇੱਕ ਲੀਕ ਵਾਹੁਣ ਨਾਲ ਕੁਝ ਅਲੱਗ ਨਹੀਂ ਹੋ ਜਾਂਦਾ।
ਜੀ।
ਸਾਡਾ ਵਿਰਸਾ ਸੇਮ ਆ, ਸਾਡਾ ਪਹਿਰਾਵਾ ਸੇਮ ਆ, ਬੋਲੀ ਸੇਮ ਆ, ਸਾਡੇ ਤਿੱਥ ਤਿਉਹਾਰ ਸੇਮ ਨੇ, ਸਾਡਾ ਫੀਲ ਸੇਮ ਆ। ਸੋ ਮੁਹੱਬਤਾਂ ਦਿਖਾਈਆਂ ਗਈਆਂ ਇਸ ਫਿਲਮ ਦੇ ਵਿੱਚ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀਆਂ, ਕਿੱਦਾਂ ਦੁੱਖਾਂ ਸੁੱਖਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ। ਬਾਕੀ ਕਮਲਜੀਤ ਨੀਰੂ ਦੀਦੀ ਦਾ ਇਹਦੇ ਵਿੱਚ ਇੱਕ ਲਾਹੌਰ ਤੋਂ ਕਰੈਕਟਰ ਆ, ਬਹੁਤ ਸੋਹਣੀ ਫੈਮਿਲੀ ਆ ਉੱਥੇ।
ਲਾਹੌਰ ਤੋਂ।
ਹਾਂਜੀ, ਦੀਦੀ ਆਪ ਦੱਸਣੀ, ਤੁਸੀਂ ਦੱਸੋ ਦੀਦੀ ਆਪਣੇ ਬਾਰੇ।
ਹਾਂਜੀ, ਮੈਂ ਇਹੀ ਚੀਜ਼ ਕਹਿ ਰਹੀ ਸੀ ਕਿ ਫਿਲਮ ਦੇ ਵਿੱਚ ਸਾਨੂੰ ਮੈਸੇਜ ਹੀ ਮਿਲੇਗਾ ਤੁਹਾਡੇ ਤੋਂ ਨਾ, ਕਿਉਂਕਿ ਤੁਸੀਂ ਇੱਕ ਦੌਰ ਸਿੰਗਿੰਗ ਦਾ ਹੰਢਾਇਆ, ਹੁਣ ਤੁਸੀਂ ਅਦਾਕਾਰੀ ਵੱਲ ਵੀ ਆ ਰਹੇ ਹੋ। ਮੈਂ ਤੁਹਾਡੇ ਤੋਂ ਇੱਕ ਸਵਾਲ ਆ ਕਿ ਤੁਸੀਂ ਵਿਦੇਸ਼ ਸ਼ਿਫਟ ਹੋ ਗਏ ਸੀਗੇ ਹਨਾ, ਫੈਮਿਲੀ ਦੇ ਕਰਕੇ ਵਿਦੇਸ਼ ਵੀ ਚਲੇ ਗਏ ਸੀ, ਬਟ ਜਦੋਂ ਆਪਣਾ Punjabi Cinema ਵਿਦੇਸ਼ ਦੇ ਵਿੱਚ ਗਿਆ, ਉੱਥੇ ਸ਼ੂਟਿੰਗ ਹੋਈ, ਤੁਹਾਡੇ ਵਰਗੇ ਕਲਾਕਾਰਾਂ ਨੂੰ ਵੀ ਇੱਕ ਓਪਰਚੁਨਿਟੀ ਮਿਲੀ ਆਪਣੇ ਵਿਰਸੇ ਨਾਲ ਦੁਬਾਰਾ ਜੁੜਨ ਦੀ।
ਜੀ।
ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਅੱਜ ਕੱਲ੍ਹ ਜਿਹੜੀ ਇੰਡਸਟਰੀ ਆ ਸਰੀ ਔਰ ਅਮਰੀਕਾ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਉੱਥੇ ਚਲੀ ਗਈ। ਜਿੰਨੇ ਵੀ ਨਾਮਵਰ ਆਰਟਿਸਟ ਨੇ, ਜਿੰਨੇ ਵੀ ਨਾਮਵਰ ਨਾਮਵਰ ਸਿੰਗਰਸ ਨੇ, ਮੋਸਟ ਆਫ them ਉਹ ਭਾਵੇਂ ਕੰਮ ਪੰਜਾਬ 'ਚ ਕਰਦੇ ਨੇ ਜਾਂ ਨਾਲ ਦੀ ਨਾਲ ਸਰੀ, ਅਮਰੀਕਾ, ਉੱਥੇ ਵੀ ਕੰਮ ਕਰਦੇ ਆ। ਸੋ ਇਹ ਜਿਹੜੀ ਇੰਡਸਟਰੀ ਆ, ਛੋਟੀ ਜਿਹੀ ਇੰਡਸਟਰੀ ਨਹੀਂ ਰਹੀ, ਹੁਣ ਬਹੁਤ ਵੱਡੀ ਇੰਡਸਟਰੀ ਹੋ ਗਈ। ਸੋ ਉੱਥੇ ਫਿਲਮਾਂ ਬਣਦੀਆਂ ਨੇ, ਬਹੁਤ ਵੱਡੀਆਂ ਵੱਡੀਆਂ, ਵੱਡੇ ਬਜਟ ਦੀਆਂ ਫਿਲਮਾਂ ਬਣਦੀਆਂ ਨੇ, ਬਹੁਤ ਅੱਛੇ ਅੱਛੇ ਪ੍ਰੋਡਿਊਸਰ, ਡਾਇਰੈਕਟਰ, ਸਿੰਗਰ, ਆਰਟਿਸਟ ਉੱਥੇ ਨੇ। ਇਸ ਫਿਲਮ ਦੇ ਵਿੱਚ ਬਹੁਤ ਹੀ ਮੰਝੇ ਹੋਏ ਜਿਹੜੇ ਥੀਏਟਰ ਆਰਟਿਸਟ ਨੇ, ਹਾਲੀਵੁੱਡ ਆਰਟਿਸਟ ਨੇ, ਉਹਨਾਂ ਨੇ ਕੰਮ ਕੀਤਾ ਸਾਡੇ ਤੋਂ ਇਲਾਵਾ, ਜਿੱਦਾਂ ਕਿ ਬੀਕੇ ਸਿੰਘ ਰਖੜਾ, ਅਸ਼ੋਕ ਟਾਂਗਰੀ ਜੀ, ਭਿੰਦਾ ਔਜਲਾ, ਪ੍ਰੀਤੋ ਸਾਨੀ, ਪ੍ਰੀਤੀ ਰਾਏ, ਰਾਜ ਸੰਧੂ, ਅਸ਼ੋਕ ਟਾਂਗਰੀ ਜੀ।
ਅਸ਼ੋਕ ਟਾਂਗਰੀ।
ਸੋ ਇਹ ਸਾਰੇ ਥੀਏਟਰ ਆਰਟਿਸਟ ਨੇ, ਬੜੇ ਹੰਢੇ ਹੋਏ ਆਰਟਿਸਟ ਨੇ ਔਰ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਖੂਬਸੂਰਤ ਕੰਮ ਕੀਤਾ ਇਸ ਫਿਲਮ ਵਿੱਚ।
ਤੇ ਮਿਊਜ਼ਿਕ ਵੀ ਬਹੁਤ ਸੋਹਣਾ ਇਸ ਫਿਲਮ ਦਾ। ਫਿਰੋਜ਼ ਖਾਨ ਜੀ ਨੇ ਬਹੁਤ ਹੀ ਸੋਹਣਾ ਕਮਾਲ ਦਾ ਗਾਣਾ ਗਾਇਆ ਹੈ, ਪ੍ਰੀਤ ਨੇ ਲਿਖਿਆ ਹੈ ਔਰ ਅਮਦਾਦ ਅਲੀ ਨੇ ਉਹਦਾ ਮਿਊਜ਼ਿਕ ਦਿੱਤਾ ਹੈ। ਬਹੁਤ ਉਹ ਰਿਸ਼ਤੇ ਨੂੰ ਨੇੜੇ ਕਰਨ ਵਾਲਾ, ਜਿਹੜਾ ਪੰਜਾਬ ਸਾਡਾ ਕਿਤੇ ਗੁੰਮ ਗਿਆ, ਜਿਹੜਾ ਹੁਣ ਦੇਖਣ ਨੂੰ ਨਹੀਂ ਮਿਲਦਾ, ਉਹ ਫੀਲ ਨਹੀਂ ਮਿਲਦਾ, ਉਹ ਗਾਣੇ ਦੇ ਵਿੱਚ ਉਹ ਸਾਰਾ ਜਜ਼ਬਾ ਜਿਹੜਾ ਹੈਗਾ ਸਾਡੇ ਪੰਜਾਬ ਦੇ ਵਿੱਚ ਦਾ, ਉਹ ਇਹਨਾਂ ਦੇ ਗਾਣੇ 'ਚ ਮਿਲਦਾ ਹੈ।
ਜੀ ਗਾਣੇ ਬਾਰੇ ਵੀ ਅਸੀਂ ਗੱਲ ਕਰਨੀ ਸੀ। ਜਦੋਂ ਇੰਟਰਵਿਊ 'ਚ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੇ ਇੱਕ ਲੇਖਕ ਦੇ ਲਿਰਿਕਸ ਜਿਹੜੇ ਨੇ ਇਸ ਫਿਲਮ ਦੇ ਵਿੱਚ ਸਪੈਸ਼ਲ ਲਏ ਗਏ ਨੇ, ਬਾਬਾ ਨਜਮੀ ਜੀ ਦਾ ਗਾਣਾ।
ਹਾਂਜੀ, ਬਾਬਾ ਨਜਮੀ ਜੀ ਦਾ ਗਾਣਾ ਹੈ, ਉਹ ਅਲਾਪ ਨੇ ਮਿਊਜ਼ਿਕ ਕੀਤਾ ਹੈ ਤੇ ਸਾਰੰਗ ਤੇ ਅਲਾਪ ਨੇ ਗਾਇਆ ਹੈ।
ਹਾਂਜੀ,
ਉਹਦੇ ਬੋਲ ਨੇ, ਅੰਬਰ ਦਾ ਮੈਂ ਬੂਹਾ ਖੋਲ ਕੇ ਦੇਖਾਂਗਾ, ਅੰਬਰ ਦਾ ਮੈਂ ਬੂਹਾ ਖੋਲ ਕੇ ਦੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ।
ਆਲਾਪ ਵੀ ਨਾਲ ਹੀ ਹੈ ਜੀ। ਆਲਾਪ ਤੋਂ ਅਸੀਂ ਰਿਕੁਐਸਟ ਕਰਾਂਗੇ ਜੀ ਉਹ ਗਾਣਾ ਗਾ ਕੇ ਸੁਣਾ ਦੇਣਾ।
ਗਾਣਾ ਮੇਰੇ ਲਈ ਨਹੀਂ, ਸਾਡੇ ਵੱਡਿਆਂ ਦਾ ਤੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਅੱਗੇ ਆ ਜਾ, ਅੱਗੇ ਆ ਜਾ।
ਭੂਆ ਦੇ ਕੋਲ ਆ ਜਾਂਦੇ। ਗਾਣਾ ਇੰਨਾ ਖੂਬਸੂਰਤ ਜੀ। ਸਭ ਤੋਂ ਵੱਡਾ ਪਹਿਲਾਂ ਮੈਂ ਗੱਲ ਕਹਿਣਾ ਚਾਹੁੰਦਾ ਇਸ ਗਾਣੇ ਬਾਰੇ, ਸਾਡੇ ਡਾਇਰੈਕਟਰ ਸਾਹਿਬ ਨੂੰ ਬਹੁਤ ਵੱਡਾ ਸ਼੍ਰੇਅ ਜਾਂਦਾ ਇਸ ਚੀਜ਼ ਦਾ, ਕਿਉਂਕਿ ਬਾਬਾ ਨਜਮੀ ਜੀ ਦੀਆਂ ਬਹੁਤ ਸਾਰੀਆਂ ਇੰਨੀਆਂ ਖੂਬਸੂਰਤ ਰਚਨਾਵਾਂ, ਸਾਡੇ ਪੰਜਾਬ ਦਾ, ਸਾਡੀ ਇੰਡਸਟਰੀ ਦਾ ਦੁਖਾਂਤ ਹੈ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ, ਉਹਨਾਂ ਦੇ ਕ੍ਰੈਡਿਟਸ ਤੋਂ ਬਿਨਾਂ ਕਈ ਬੰਦੇ ਯੂਜ਼ ਕਰੀ ਜਾਂਦੇ ਆ। ਔਰ ਇਹ ਬਹੁਤ ਵੱਡੀ ਚੀਜ਼ ਹੈ ਕਿ ਸਿਮਰਨ ਸਰ ਨੇ ਜਦੋਂ ਕਾਲ ਕੀਤੀ, ਉਹ ਸਾਰੀ ਉਹਨਾਂ ਦੀ ਸਟੋਰੀ ਉਹਨਾਂ ਨੇ ਦੱਸੀ ਤੁਹਾਨੂੰ। ਸੋ ਉਹਨਾਂ ਨੇ ਇਹ ਗੱਲ ਦੀ ਬਹੁਤ ਸ਼ਾਬਾਸ਼ ਦਿੱਤੀ ਕਿ ਕਹਿੰਦੇ ਮੈਨੂੰ ਬੜਾ ਚੰਗਾ ਲੱਗਿਆ ਕਿ ਪਹਿਲੀ ਵਾਰ ਕੋਈ ਬੰਦਾ ਮੇਰੇ ਤੋਂ ਪੁੱਛ ਕੇ, ਮੇਰੀ ਇਜਾਜ਼ਤ ਲੈ ਕੇ ਮੇਰਾ ਗਾਣਾ ਯੂਜ਼ ਕਰ ਰਿਹਾ, ਪਲੱਸ ਮੈਨੂੰ ਪੇ ਵੀ ਕਰ ਰਿਹਾ। ਸੋ ਬਹੁਤ ਵੱਡੀ ਸਾਡੇ ਲਈ ਇਹ ਖੁਸ਼ਕਿਸਮਤੀ ਹੈ ਕਿ ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਗਾਣਾ ਕਰਿਆ। ਸੋ ਦੋ ਲਾਈਨਾਂ ਤੁਹਾਡੇ ਸਾਰਿਆਂ ਦੇ ਅੱਗੇ ਪੇਸ਼ ਕਰ ਰਿਹਾ ਜਿਹਦੀਆਂ ਇਜਾਜ਼ਤ ਹੈ ਜੀ ਤੁਹਾਡੇ ਸਾਰੇ। ਸੋਹਣਾ ਫੁੱਲ ਗੁਲਾਬੀ ਏ, ਸੋਹਣਾ ਫੁੱਲ ਕੋਈ ਗੁਲਾਬੀ ਏ, ਯਾਰਾ ਸ਼ਾਲਾ ਵਸਦਾ ਰਵੇ ਜਿੱਥੇ ਜਿੱਥੇ ਵੀ ਪੰਜਾਬੀ ਏ। ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ। ਹੋ ਰੱਬ ਦੇ ਨਾਲ, ਓਏ ਰੱਬ ਦੇ ਨਾਲ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ। ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਮੈਂ ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ। ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ।
ਜਿਉਂਦਾ ਰਹਿ, ਜਿਉਂਦਾ ਰਹਿ।
Thank you.
ਇਹ ਜਿਹੜੀ ਫਿਲਮ ਹੈ ਨਾ, ਇਹ ਸਾਡੇ ਪੁਸ਼ਪਾ ਮਾਤਾ ਜੀ, ਪੁਸ਼ਪਾ ਮਾਤਾ ਜੀ ਆਏ ਅੱਗੇ, ਪੁਸ਼ਪਾ ਮਾਤਾ ਜੀ ਦੇ ਘਰੋਂ ਚੱਲੀ ਆ। ਇਹ ਸਿਆਟਲ 'ਚ ਰਹਿੰਦੇ ਨੇ। ਇਹਨਾਂ ਨੇ ਪੰਜਾਬ ਦਾ ਸਾਰਾ ਵਿਰਸਾ ਸਾਂਭ ਕੇ ਰੱਖਿਆ ਹੋਇਆ ਘਰ ਦੇ ਵਿੱਚ। ਤੁਹਾਨੂੰ ਇੱਕ ਇੱਕ ਚੀਜ਼ ਪੁਰਾਣੀ ਪੁਰਾਤਨ ਇਹਨਾਂ ਦੇ ਘਰ 'ਚ ਮਿਲੂਗੀ। ਔਰ ਇਹਨਾਂ ਦੀ ਸਟੋਰੀ ਤੋਂ ਸ਼ੁਰੂ ਕੀਤੀ ਹੈ ਫਿਲਮ, ਇਹਨਾਂ ਦੇ ਘਰ ਤੋਂ ਨਿਕਲੀ ਹੈ ਫਿਲਮ, ਸ਼ੁਰੂ ਹੋਈ ਹੈ।
ਜਿਹੜੇ ਮਤਲਬ ਇੰਸਪੀਰੇਸ਼ਨ ਆ, ਉਹ ਇਹਨਾਂ ਦੇ ਘਰ ਤੋਂ ਲਈ ਗਈ ਹੈ।
ਹਾਂਜੀ ਭਾਜੀ, ਤੁਸੀਂ ਬਾਤ ਤੁਹਾਨੂੰ ਬੈਸਟ ਵਿਸ਼ਿਜ਼। ਸਾਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਨੇ ਕੁਝ ਸਾਡੇ ਭਰਾ ਇੱਧਰ ਪੰਮੀ ਬਾਈ ਜੀ ਔਰ ਇੱਧਰ ਸਾਡੇ
ਦੇਖੋ, ਫਿਲਮ ਬਾਰੇ ਤੇ ਇਹੀ ਦੱਸਣਗੇ ਕਿਉਂਕਿ ਵੇਖੀ ਨਹੀਂ ਤੇ ਦਰਸ਼ਕ ਵੀ ਆਉਂਦੇ। ਬਾਕੀ ਇਹ ਗੱਲ ਬੜੀ ਅੱਛੀ ਆ ਕਿ ਹੁਣ ਪੰਜਾਬ ਦਾ ਵਿਹੜਾ ਬਹੁਤ ਵੱਡਾ ਹੋ ਗਿਆ, ਦੁਨੀਆ ਬਹੁਤ ਛੋਟੀ ਹੋ ਗਈ ਔਰ ਪੰਜਾਬ ਬਹੁਤ ਵੱਡਾ ਹੋ ਗਿਆ। ਕਿਉਂਕਿ ਹੁਣ ਅਮਰੀਕਾ ਵਿੱਚ ਫਿਲਮਾਂ ਬਣਨ ਲੱਗ ਪਈਆਂ ਨੇ, ਅਮਰੀਕਾ ਦੀ ਬਣੀ ਹੋਈ ਫਿਲਮ ਹੈ ਇਹ, ਔਰ ਪੰਜਾਬੀ ਦੀ ਬਣੀ ਹੋਈ ਆ। ਔਰ ਹੁਣ ਰੱਬ ਨਾਲ ਗੱਲਾਂ ਕਰਨ ਦੀਆਂ ਗੱਲਾਂ ਵੀ ਹੋ ਰਹੀਆਂ, ਉਹ ਵੀ ਪੰਜਾਬੀ 'ਚ ਬੋਲਿਆ ਕਰਾਂਗੇ। ਉਹ ਸਾਡੀ ਪੰਜਾਬੀ ਮੈਨੂੰ ਲੱਗਦਾ ਹੈ ਬਹੁਤ ਤਰੱਕੀ ਕਰ ਰਹੀ ਹੈ ਤੇ ਰੱਬ ਨਾਲ ਗੱਲਾਂ ਮੈਨੂੰ ਲੱਗਦਾ ਪੰਜਾਬੀ ਔਰ ਪੰਜਾਬੀ ਮਿੱਠਾ ਬੋਲ ਕੇ ਗੱਲ ਕਰਨਗੇ।
ਹੋਰ ਸਾਨੂੰ
ਦੇਖੋ ਜੀ, ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਸਾਡੀ ਭੈਣ ਅਮਨ ਨੂਰੀ ਹੋਣੀ, ਕਮਲਜੀਤ ਨੀਰੂ ਹੋਣੀ ਤੇ ਫਿਰੋਜ਼ ਖਾਨ ਹੋਣਾ ਨੇ ਤੇ ਬੇਟੇ ਹੋਣਾ ਨੇ, ਇਹਨਾਂ ਨੇ ਇੰਨਾ ਖੂਬਸੂਰਤ ਗਾਇਆ, ਇਹਨਾਂ ਨੇ ਐਕਟ ਕੀਤਾ ਤੇ Pind America ਵਾਕਈ ਅਮਰੀਕਾ ਹੋਊਗਾ। ਉਸ ਲਈ ਅਸੀਂ ਤਾਪਦੇ ਹਾਂ, ਸਾਨੂੰ ਛੇਤੀ ਛੇਤੀ ਅੰਦਰ ਵਾੜੋ, ਅਸੀਂ ਫਿਲਮ ਵੇਖੀਏ।
ਅਸੀਂ ਬਸ ਕਲਾਸ ਫਿਰੋਜ਼ ਖਾਨ ਸਾਹਿਬ ਤੋਂ ਆਪਾਂ ਅਪੀਲ ਕਰਾਂਗੇ ਕਿ ਗਾਣੇ ਦੀਆਂ ਲਾਈਨਾਂ ਕੁਝ ਗੁਣਗੁਣਾ ਦੇਣ, ਫਿਰ ਅਸੀਂ ਕੋਈ ਫਿਲਮ ਸ਼ੁਰੂ ਹੋ ਗਈ ਤੇ ਫਿਰ ਆਪਾਂ ਫਿਲਮ ਦੇਖਣੇ ਜਾਵਾਂਗੇ।
ਬਿਲਕੁਲ ਜੀ, ਪਹਿਲੀ ਗੱਲ ਤੇ ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ। ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਤੇ ਅਲਾਪ ਨੇ ਬਹੁਤ ਅੱਛਾ ਗਾਇਆ ਸਾਡੀ ਸਾਡੇ ਭਾਬੀ ਮਾਂ, ਸਾਡੇ ਭੈਣ ਜੀ, ਸਾਡੇ ਸਾਰਿਆਂ ਨੇ ਬਹੁਤ ਅੱਛਾ ਐਕਟ ਕੀਤਾ ਇਸ ਮੂਵੀ ਦੇ ਵਿੱਚ ਔਰ ਮੈਂ ਸਾਰੀ ਟੀਮ ਨੂੰ ਔਰ ਸਿਮਰਨ ਭਾਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਤੁਹਾਨੂੰ ਸੁਣ ਸੁਣ ਕੇ ਗਾਉਂਦੇ ਭਾਜੀ
ਸੋ ਮੈਂ ਕੋਸ਼ਿਸ਼ ਕਰਦਾ ਕਿ ਇਹ ਗਾਣਾ ਜਿਹੜਾ
ਉਂਝ ਭਾਵੇਂ ਵਸਦੇ ਆਂ ਵਿੱਚ ਅਮਰੀਕਾ, ਸਾਡੇ ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ, ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ। ਉਂਝ ਭਾਵੇਂ ਵਸਦੇ ਆਂ ਵਿੱਚ ਪਰਦੇਸਾਂ, ਸਾਡੇ ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ, ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ। ਪਿੰਡਾਂ ਵਿੱਚ, ਜੂਹਾਂ ਵਿੱਚ, ਟਿੰਡਾਂ ਵਿੱਚ, ਖੂਹਾਂ ਵਿੱਚ ਬੋਲਦੇ ਬਟੇਰੇ ਕੋਈ ਹੋਰ ਗੱਲ ਸੀ, ਬੋਲਦੇ ਬਟੇਰੇ ਕੋਈ ਹੋਰ ਗੱਲ ਸੀ।
Very nice.
ਹੁਣ ਫਿਲਮ ਸ਼ੁਰੂ ਹੋ ਗਈ, ਅਸੀਂ ਫਿਲਮ ਦੇਖਦੇ
ਬਿਲਕੁਲ ਜੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ।
Thank you so much.
ਚੱਲਦੇ ਸਾਰੇ ਜਣੇ।